ਜੀ ਮੇਰਾ ਬੇਟਾ ਬਾਜ਼ਾਰ ਤੋਂ ਐ ਇੱਕ ਫਰੂਟੀ ਲੈ ਕੇ ਆਇਆ ਸੀ ਤੇ ਜਦੋਂ ਨੇ ਜਦੋਂ ਨੇ ਇਹਨੂੰ ਪੀਤਾ ਤੇ ਉਹਨੂੰ ਟੇਸਟ ਉਹਦਾ ਅਜੀਬ ਜਿਹਾ ਲੱਗਾ ਤੇ ਮੈਂ ਉਸ ਟਾਈਮ ਉਸੇ ਟਾਈਮ ਉਹ ਫਰੂਟੀ ਫੜ ਕੇ ਜਦੋਂ ਉਹਨੂੰ ਖੋਲ ਕੇ ਦੂਸਰੇ ਗਲਾਸ 'ਚ ਪਾਇਆ ਤੇ ਉਹਦਾ ਆਹ ਵਾਲਾ ਕਲਰ ਨਿਕਲਿਆ ਦੇਖੋ ਔਰ ਉਹਦੇ ਵਿੱਚ ਇੱਕ ਆ ਵੇ ਬੇਸਟ ਜਿਹੜਾ ਬਿਲਕੁਲ ਹੀ ਕਾਲਾ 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 ਪਦਾਰਥਿਕ ਨਿਕਲਿਆ ਮਤਲਬ ਫਰੂਟੀ ਬਿਲਕੁਲ ਖਰਾਬ ਸੀ ਔਰ ਉਹਦੇ ਵਿੱਚੋਂ ਇੱਕ ਬਿਲਕੁਲ ਰਬੜ ਜੀਵ ਵਾਂਗ ਕਾਲਾ ਜਿਹਾ ਪਦਾਰਥ ਨਿਕਲਿਆ ਜੋ ਕਿ ਅਜੇ ਪਤਾ ਨਹੀਂ ਲੱਗਾ ਕੀ ਆ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਇਹ ਜਿਹੜੀਆਂ ਬੰਦ ਚੀਜ਼ਾਂ ਅਸੀਂ ਬਾਜ਼ਾਰ ਮਾਰਕੀਟ ਤੋਂ ਲੈ ਰਿਆ ਇਹਨੂੰ ਦੇਖ ਕੇ ਖੋਲ ਗਏ ਡਾਇਰੈਕਟ ਇਹਦਾ ਪਾਈਪ ਨਾਲ ਪੀਣਾ ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ ਜਦੋਂ ਬੱਚੇ ਨੇ ਪੀਤਾ ਉਹ ਇੱਕ ਜਿਹੜੀ ਪਾਈਪ ਦੇ ਵਿੱਚ ਵੀ ਇੱਕ ਵੇਸਟ ਪਿਆ ਦਾ ਇਹਦੇ ਵਿੱਚ ਵੀ ਉਹ ਕਾਲਾ ਜਿਹਾ ਜੋ ਨਿਕਲਿਆ ਵਿੱਚ ਫਸਿਆ ਪਿਆ ਪਾਈਪ ਦੇ ਤੇ ਉਸੇ ਟਾਈਮ ਬੱਚੇ ਨੇ ਵੌਮਟਿੰਗ ਕਰਤੀ ਤੇ ਉਹਦੀ ਤਬੀਅਤ ਸਾਨੂੰ ਥੋੜੀ ਠੀਕ ਨਹੀਂ ਲੱਗੀ ਤੇ ਅਸੀਂ ਉਹਦਾ ਡਾਕਟਰ ਨੂੰ ਵੀ ਪੁੱਛਿਆ ਉਹਦੇ ਬਾਰੇ ਫਿਰ ਅਸੀਂ ਜਿੱਥੋਂ ਇਹ ਪ੍ਰੋਡਕਟ ਲਿਆ ਸੀ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਸਾਡਾ ਤੇ ਇਹਦੇ 'ਚ ਕੋਈ ਰੋਲ ਨਹੀਂ ਆ ਤੁਸੀਂ ਕੰਪਨੀ ਨੂੰ ਗੱਲ ਕਰੋ ਫਿਰ ਮੈਂ ਇਸ ਫਰੂਟੀ ਦੇ ਉੱਪਰ ਹੀ ਇੱਕ ਇਹਨਾਂ ਦੀ ਇੱਕ ਕਾਲ ਸੈਂਟਰ ਹੀ ਉਹਤੇ ਕਾਲ ਕੀਤੀ ਔਰ ਉਹਨਾਂ ਨੇ ਕੰਪਲੇਂਟ ਨੋਟ ਕਰਕੇ ਤੇ ਉਹਨਾਂ ਦੇ ਬੰਦੇ ਵੀ ਵਿਜ਼ਿਟ ਕਰਨ ਆਏ ਸੀ ਉਹਨਾਂ ਨੇ ਕਿਹਾ ਜੀ ਮਲੇਪੀ ਅਹੀਂ ਕੰਪਨੀ ਦਾ ਇਹ ਜੇ ਕੋਈ ਕੋ ਸਹੂਲ ਨਹੀਂ ਆ ਇਹ ਟਰਾਂਸਪੋਰਟੇਸ਼ਨ ਚ ਹੋ ਸਕਦਾ ਵਾ ਰਸਤੇ ਚ ਖਰਾਬ ਹੋ ਸਕਦੀ ਆ ਜਦ ਕੀ ਕੋਈ ਵੀ ਕੰਪਨੀ ਆ ਡੀਲਿੰਗ ਕਰਦੀ ਆ ਉਹ ਡੀਲਰ ਖੁਦ ਦੁਕਾਨ ਤੱਕ ਸਮਾਨ ਪਹੁੰਚਾਉਣ ਦਾ ਜ਼ਿੰਮੇਵਾਰ ਹੁੰਦਾ ਵਾ ਤੇ ਕੰਪਨੀ ਆਪਣਾ ਸਿਰਫ ਪੱਲੇਦਾਰੀ ਛਾੜ ਰਹੀ ਆ ਹਰ ਕਿਸੇ ਦੇ 1 1 2 2 ਬੱਚੇ ਨੇ ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਮੈਂ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦੇ ਜਿਹੜੇ ਡੀ ਐਚਓ ਨੇ ਜੀ ਐਸ ਬਨੂ ਸਾਹਿਬ ਉਹਨਾਂ ਨੂੰ ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਦੇ ਧਿਆਨ ਜੀ ਮਸਲਾ ਲਿਆਂਦਾ ਵਾ ਔਰ ਮੈਂ ਆਪਣੀ ਪੂਰੀ ਲਿਖਤ ਕੰਪਲੀਟ ਇਸ ਫਰੂਟੀ ਕੰਪਨੀ ਦੇ ਉੱਪਰ ਕਾਰਵਾਈ ਕਰਨ ਵਾਸਤੇ ਡੀ ਐਚਓ ਸਾਹਿਬ ਨੂੰ ਪੂਰੀ ਕੰਪਲੇਂਟ ਉਹਦੀ ਹਰ ਚੀਜ਼ ਆ ਸਾਰੇ ਪ੍ਰੋਡਕਟ ਉਹਨਾਂ ਨੂੰ ਭੇਜ ਦਿੱਤੇ ਨੇ ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਬੰਦ ਚੀਜ਼ਾਂ ਭਾਵੇਂ ਉਹਨਾਂ ਦੀ ਮੈਨੂਫੈਕਚਰਿੰਗ ਇੱਕ 1 ਮੰਥ ਦੀ ਆ ਭਾਵੇਂ ਸਾਲ ਦੀ ਆ ਦੋ ਸਾਲ ਦੀ ਆ ਫਿਰ ਵੀ ਜਿਹੜੀਆਂ ਬੰਦ ਡੱਬਾ ਟੈਟਰਾ ਪੈਕ ਕੁਛ ਵੀ ਆ ਰਿਹਾ ਉਹਨੂੰ ਬਿਲਕੁਲ ਧਿਆਨ ਨਾਲ ਵੈਸੇ ਇਹ ਇਹਨਾਂ ਚੀਜ਼ਾਂ ਤੋਂ ਬਚਿਆ ਹੀ ਜਾਵੇ ਜੋ ਸਾਡੇ ਨਾਲ ਹੋਇਆ ਕਿਸੇ ਨਾਲ ਵੀ ਨਾ ਹੋਵੇ ਲੇਕਿਨ ਇਹਨਾਂ ਚੀਜ਼ਾਂ ਤੋਂ ਬਚਾਅ ਕੀਤਾ ਜਾਵੇ ਅਗਰ ਇਹਨਾਂ ਨੂੰ ਯੂਜ਼ ਕਰਦੇ ਵੀ ਹੋ ਤੇ ਇਹਨਾਂ ਨੂੰ ਗਲਾਸ 'ਚ ਪਾ ਕੇ ਜਾਂ ਬੋਤਲ 'ਚ ਪਾ ਕੇ ਚੈੱਕ ਕਰਕੇ ਫੇਰ ਹੀ ਪੀਤਾ ਜਾਵੇ